ਮਾਨਯੋਗ ਐਸਐਸਪੀ ਮੋਗਾ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਸਿਟੀ ਮੋਗਾ ਦੀ ਪੁਲਿਸ ਨੇ ਚਲਾਈ ਗਈ ਮੁਹਿੰਮ ਤਹਿਤ ਵੱਡੀ ਕਾਮਯਾਬੀ ਹਾਸਲ ਕਰਦਿਆਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਦੋ ਸੌ ਗ੍ਰਾਮ ਹੈਰੋਇਨ ਅਤੇ ਇੱਕ ਦੇਸੀ ਪਿਸਤੌਲ ਬਰਾਮਦ ਕੀਤਾ ਹੈ। ਪਹਿਲਾ ਕੇਸ ਮੁਕੱਦਮਾ ਨੰਬਰ ਇੱਕ ਸੌ ਪਚੱਤਰ ਹੇਠ ਦਰਜ ਕੀਤਾ ਸੀ, ਜਿਸ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ। ਦੂਜਾ ਕੇਸ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਦੇ ਤਹਿਤ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਸੌ ਗ੍ਰਾਮ ਹੈਰੋਇਨ ਅਤੇ ਇੱਕ ਦੇਸੀ ਪਿਸਤੌਲ ਮਿਲੀ ਹੈ।
ਮਾਨਯੋਗ ਪ- ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਉਸ ਦੇ ਚੱਲਦਿਆਂ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸਿਟੀ ਮੋਗਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਜਿਹੜੀ ਹੈ ਪ੍ਰਾਪਤ ਹੋਈ ਹੈ, ਜਿਸ ਦੇ ਚੱਲਦਿਆਂ ਦੋ ਅੱਡ-ਅੱਡ ਮੁਕੱਦਮੇ ਜਿਹੜੇ ਦਰਜ ਹੋਏ ਹੈ। ਇੱਕ ਇੱਕ ਸੌ ਪਚੱਤਰ ਨੰਬਰ ਮੁਕੱਦਮਾ ਹੈ, ਜਿਸ ਦੇ ਵਿੱਚ ਇੱਕ ਦੋਸ਼ੀ ਨੂੰ ਅਰੈਸਟ ਕਰਕੇ ਉਸ ਦੇ ਕੋਲੋਂ ਸੌ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਾਈ ਗਈ, ਤੇ ਇੱਕ ਇੱਕ ਸੌ ਛਿਹੱਤਰ ਨੰਬਰ ਮੁਕੱਦਮਾ, ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਇੱਕ ਤਾਂ ਸੌ ਗ੍ਰਾਮ ਉਸ ਤੋਂ ਹੈਰੋਇਨ ਰਿਕਵਰ ਕਰਾਈ ਗਈ, ਇੱਕ ਉਹਦੇ ਕੋਲੋਂ ਦੇਸੀ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਾਇਆ ਗਿਆ ਤੇ ਇੱਕ ਉਹਦੇ ਕੋਲੋਂ ਮੋਟਰਸਾਈਕਲ ਬਰਾਮਦ ਹੋਇਆ।
ਸਰ, ਇਹ ਕਿੱਥੋਂ ਸਾਰੀ ਗ੍ਰਿਫਤਾਰੀ ਕੀਤੀ ਗਈ ਹੈ ਜੀ?
ਇਹ ਐਮਪੀ ਬਸਤੀ ਦੇ।
ਤੇ ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਵਗੈਰਾ ਦਾ?
ਹਾਂਜੀ, ਇਹਨਾਂ ਦੇ ਵਿੱਚ ਜਿਹੜਾ ਅ, ਇੱਕ ਸੌ ਪਚੱਤਰ ਨੰਬਰ ਮੁਕੱਦਮਾ ਹੈ, ਉਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ।
ਜਿਹਦੇ ਕੋਲੋਂ ਰਿਵਾਲਵਰ ਬਰਾਮਦ ਹੋਈ ਹੈ, ਤੇ ਉਹਨਾਂ ਦੀ ਉਮਰ ਕਿੰਨੀ ਕੁ ਹੋਊਗੀ?
ਹਾਂਜੀ। ਇਹਨਾਂ ਦੇ ਸਾਰਿਆਂ ਦੀ ਉਮਰ ਕ- ਤਕਰੀਬਨ ਹੈਗੀ ਹੈ, ਜਿਹੜੇ ਇੱਕ ਸੌ ਛਿਹੱਤਰ ਨੰਬਰ ਦੇ ਦੋਸ਼ੀ ਦੇ ਨੇ, ਇਹ ਸਾਰੇ ਕੋਈ ਬਾਈ ਸਾਲ ਦੀ ਉਮਰ ਦੇ ਕਰੀਬ ਨੇ ਇਹਨਾਂ ਦੇ।
ਅਗਲੀ ਕੀ ਕਾਰਵਾਈ ਕੀਤੀ ਜਾਵੇਗੀ?
ਬਸ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੁਣ ਜਿਹੜਾ ਰਿਮਾਂਡ ਹਾਸਲ ਕੀਤਾ ਜਾਏਗਾ।
ਇਹ ਕਿਸੇ ਸੂਚਨਾ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਜਾਂ ਨਾਕੇ ਦੌਰਾਨ ਕੋਈ?
ਹਾਂਜੀ, ਸਾਨੂੰ ਇਨਫੋਰਮ ਹਾਂ ਨਹੀਂ, ਹਾਂਜੀ, ਸਾਨੂੰ ਇਨਫੋਰਮੇਸ਼ਨ ਸੀ ਵੀ ਜਿਹੜੇ ਫਲਾਣੇ ਵਿਅਕਤੀ ਹੈਗੇ ਆ, ਇਹਨਾਂ ਕੋਲ ਜਿਹੜੀ ਕੋਈ ਸ਼ੱਕ ਅ, ਨਸ਼ੀਲੀ ਜਿਹੜੀ ਵਸਤੂ ਹੈ ਉਹ ਬਰਾਮਦ ਹੋ ਸਕਦੀ ਹੈ।
ਸਰ, ਜਿਹੜੀ ਇਹ ਨਸ਼ੀਲੀ ਵਸਤੂ ਹੈਰੋਇਨ ਵਗੈਰਾ ਜਿਹੜੀ ਬਰਾਮਦ ਹੋਈ ਹੈ, ਸਪਲਾਈ ਵਗੈਰਾ ਕਰਦੇ ਹੈ ਕਿ?
ਹਾਂਜੀ ਹਾਂਜੀ ਇਹ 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 ਮੋਟਰਸਾਈਕਲ ਦਾ ਯੂਜ਼ ਕਰਦੇ ਆ ਵੀ ਮੇਨ ਜਿਹੜੇ ਹਾਈਵੇ ਅਵੋਇਡ ਕਰ ਸਕਣ ਤੇ ਜਿਹੜੀਆਂ ਲਿੰਕ ਰੋਡਸ ਹੈਗੀਆਂ ਉਹਨਾਂ ਦੇ ਥਰੂ ਜਿੱਥੇ ਅ, ਪੁਲਿਸ ਦੀ ਪ੍ਰੈਜ਼ੈਂਸ ਇਹਨਾਂ ਨੂੰ ਲੱਗਦਾ ਵੀ ਘੱਟ ਹੋਊਗੀ, ਉਹ ਯੂਜ਼ ਕਰਕੇ ਫਿਰ ਇਹ ਜਿਹੜਾ ਸਮਗਲਿੰਗ ਦਾ ਜਿਹੜਾ ਧੰਦਾ ਚਲਾਉਂਦੇ ਨੇ।
ਤੇ ਮੋਟਰਸਾਈਕਲ ਜਿਹੜਾ ਇਹਨਾਂ ਕੋਲੋਂ ਮਿਲਿਆ, ਉਹ ਕਿਵੇਂ ਇਹਨਾਂ ਦਾ ਹੀ ਹੈ ਜਾਂ ਕੋਈ?
ਹਾਂ, ਇਸ ਇਹ ਇਹ- ਇਸ ਇਸ ਦਾ ਜਿਹੜਾ ਅਸੀਂ ਰਿਕਾਰਡ ਵਗੈਰਾ ਸਾਰਾ ਜਿਹੜਾ ਆਰਟੀਓ ਆਫਿਸ ਵੱਲੋਂ।
ਕੋਈ ਇਹਨਾਂ ਕੋਲੋਂ ਅਸਲਾ ਵੀ ਬਰਾਮਦ ਹੋਇਆ ਜੀ?
ਹਾਂਜੀ, ਇੱਕ ਅਸਲਾ ਬਰਾਮਦ ਹੋਇਆ।
ਅਹ ਅਸਲਾ ਹੀ ਬਰਾਮਦ ਹੋਇਆ ਜਾਂ ਕੋਈ ਗੋਲੀਆਂ ਜਾਂ ਅਸਲ ਕੋਈ ਹੋਰ ਇਹਨਾਂ ਕੋਲ ਬਰਾਮਦ?
ਨਹੀਂ, ਅਸਲਾ, ਕੱਲਾ ਅਸਲਾ ਬਰਾਮਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।